ਨਵਜੋਤ ਸਿੰਘ ਸਿੱਧੂ ਨੇ ਬੀਜੇਪੀ ਦਾ ਸਾਥ ਕੀ ਛੱਡਿਆ ਕਿ ਬੀਜੇਪੀ ਦੀਆਂ ਦੋ ਵਿਰੋਧੀ ਪਾਰਟੀਆਂ ਸਿੱਧੂ ਨੂੰ ਹੱਥਾਂ ਤੇ ਚੁੱਕਣ ਲਈ ਤਿਆਰ ਹੋ ਗਈਆਂ। ਨਵਜੋਤ ਸਿੰਘ ਸਿੱਧੂ ਦੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਰੌਲਾ ਤਾਂ ਸਿੱਧੂ ਦੇ ਅਸਤੀਫਾ ਦੇਣ ਤੋਂ ਕਈ ਮਹੀਨੇ ਪਹਿਲਾਂ ਹੀ ਪੈ ਗਿਆ ਸੀ। ਅਸਤੀਫੇ ਤੋਂ ਬਾਅਦ ਹੁਣ ਕਾਂਗਰਸ ਵੀ ਸਿੱਧੂ ਦੀ ਪ੍ਰਸਿੱਧੀ ਨੂੰ ਆਪਣੀ ਪਾਰਟੀ ਲਈ ਸ਼ਾਇਦ ਕੈਸ਼ ਕਰ ਲੈਣਾ ਚਾਹੁੰਦੀ ਹੈ। ਲੁਧਿਆਣਾ 'ਚ ਇੱਕ ਸਮਾਗਮ ਦੌਰਾਨ ਸੀਨੀਅਰ ਕਾਂਗਰਸੀ ਲੀਡਰ ਰਾਜਿੰਦਰ ਕੌਰ ਭੱਠਲ ਨੇ ਕਿਹਾ ਕਿ ਜੇਕਰ ਸਿੱਧੂ ਕਾਂਗਰਸ ਵਿੱਚ ਆਉਣਾ ਚਾਹਣ ਤਾਂ ਅਸੀਂ ਸਵਾਗਤ ਕਰਾਂਗੇ।
ਕਿਉਂਕਿ ਉਹਨਾਂ ਦਾ ਬੈਕਗ੍ਰਾਉਂਡ ਜਿਹੜਾ ਕਾਂਗਰਸ ਦਾ ਸੀ, ਉਹਦੇ ਫਾਦਰ ਜਿਹੜੇ ਆ ਕਾਂਗਰਸ ਦੇ ਪ੍ਰਧਾਨ ਰਹੇ ਪਟਿਆਲੇ ਦੇ। ਅਗਰ ਆਊਗਾ, ਹੀ is most welcome.
ਇੰਨਾ ਹੀ ਨਹੀਂ, ਭੱਠਲ ਦੇ ਸ਼ਬਦਾਂ 'ਚ ਸਿੱਧੂ ਲਈ ਹਮਦਰਦੀ ਵੀ ਨਜ਼ਰ ਆਈ।
ਇਹ ਬੀਜੇਪੀ ਵਾਲਿਆਂ ਨੇ ਜਿੰਨਾ ਜਲੀਲ ਕੀਤਾ ਉਹਨੂੰ ਲੰਬੇ ਸਮੇਂ ਤੋਂ, ਉਹਨੂੰ ਪਹਿਲਾਂ ਟਿਕਟ ਉਹਦੀ ਕੱਟੀ ਗਈ, ਪਾਰਟੀ ਲਈ ਸਰਵਿਸਿਜ਼ ਕੰਮ ਲੈਂਦੇ ਰਹੇ ਔਰ ਜਿਸ ਵਕਤ ਮੌਕਾ ਆਇਆ ਤਾਂ ਹੁਣ ਮਿਨਿਸਟਰੀ ਬਣੀ, ਸਰਕਾਰ ਬਣੀ ਸੀ, ਫਿਰ ਉਹਨੂੰ ਬਾਹਰ ਰੱਖਿਆ ਗਿਆ। ਕਦੇ ਜੰਮੂ ਕਸ਼ਮੀਰ ਪ੍ਰਚਾਰ ਕਰਾਉਣਾ, ਕਿਤੇ ਕਰਨਾ, ਉਹਨੂੰ ਯੂਜ਼ ਕੀਤਾ, ਉਹਦਾ ਇਮਤਿਹਾਨ ਲਿਆ ਸਬਰ ਦਾ ਇਹਨਾਂ ਨੇ। ਸੋ ਜਿਹੜੇ ਬੀਜੇਪੀ ਵਾਲੇ ਆਪਣੇ ਬੰਦੇ ਨੂੰ ਨਹੀਂ ਸਾਂਭ ਕੇ ਰੱਖ ਸਕੇ, ਇਹ ਦੇਸ਼ ਨੂੰ ਇਕੱਠਾ ਸਾਂਭ ਕੇ ਕੀ ਰੱਖ ਸਕਣ?
ਸਵਾਲ ਇਹ ਹੈ ਕਿ ਇਹ ਹਮਦਰਦੀ ਸਿੱਧੂ ਲਈ ਹੈ ਜਾਂ ਫਿਰ ਸਿੱਧੂ ਦੇ ਜ਼ਰੀਏ ਆਪਣਾ ਪੰਜਾ ਛਾਪਣ ਲਈ। ਰਾਜਿੰਦਰ ਕੌਰ ਭੱਠਲ ਤੋਂ ਪਹਿਲਾਂ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਵੀ ਸਿੱਧੂ ਲਈ ਪਾਰਟੀ ਦੇ ਦਰਵਾਜ਼ੇ ਖੋਲ੍ਹ ਚੁੱਕੇ ਨੇ। ਸਸਪੈਂਸ ਬਰਕਰਾਰ ਹੈ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਦਾ ਹੱਥ ਫੜ ਕੇ ਪੰਜਾਬ ਦੇ ਹਿੱਤਾਂ ਲਈ ਕੰਮ ਕਰਨਗੇ ਜਾਂ ਫਿਰ ਆਪ ਦੇ ਝਾੜੂ ਨਾਲ ਕਰਨਗੇ ਪੰਜਾਬ ਦੀ ਸਫਾਈ।